ਪਰਮੇਸ਼ਵਰ ਇਸਰਾਏਲ ਨੂੰ ਕੱਢ ਕੇ ਉਸ ਦੇਸ਼ ਵਿੱਚ ਲੈ ਕੇ ਜਾਣਾ ਚਾਹੁੰਦਾ ਸੀ ਜਿੱਥੇ ਦੁੱਧ ਤੇ ਸ਼ਹਿਦ ਦੀਆਂ ਨਦੀਆਂ ਵਗਦੀਆਂ ਨੇ ਤੇ ਉਹਨੂੰ ਕਨਾਨ ਕਿਹਾ ਜਾਂਦਾ ਹੈ। ਕੀ ਕਿਹਾ ਜਾਂਦਾ?
ਕਨਾਨ ਕਿਹਾ ਜਾਂਦਾ।
ਪਰਮੇਸ਼ਵਰ ਜਿਵੇਂ ਇਜ਼ਰਾਈਲੀਆਂ ਨੂੰ ਕੱਢ ਲਿਆਇਆ ਤੇ ਪਰਮੇਸ਼ਵਰ ਚਾਹੁੰਦਾ ਸੀ ਉਹ ਇੱਕ ਚੰਗੀ ਜਗ੍ਹਾ 'ਚ ਪਹੁੰਚਣ, ਇੱਕ ਆਰਾਮਦਾਇਕ ਜਗ੍ਹਾ 'ਚ ਪਹੁੰਚਣ। ਪਰਮੇਸ਼ਵਰ ਉਹਨਾਂ ਨੂੰ ਤ੍ਰਿਪਤ ਕਰਨਾ ਚਾਹੁੰਦਾ ਸੀ। ਜਿਵੇਂ ਪਰਮੇਸ਼ਵਰ ਉਹਨਾਂ ਨੂੰ ਤ੍ਰਿਪਤ ਕਰਨਾ ਚਾਹੁੰਦਾ ਹੈ, ਉਵੇਂ ਪਰਮੇਸ਼ਵਰ ਤੁਹਾਨੂੰ ਵੀ ਇਸ ਲਈ ਕੱਢ ਲਿਆਇਆ ਹੈ, ਉਹ ਤੁਹਾਨੂੰ ਵੀ ਤ੍ਰਿਪਤ ਕਰਨਾ ਚਾਹੁੰਦਾ ਆ।
ਆਮੇਨ।
ਹਾਲੇਲੂਇਆ। ਤੁਹਾਨੂੰ ਪਤਾ ਪਰਮੇਸ਼ਵਰ ਇਸਰਾਈਲੀਆਂ ਨੂੰ ਧਰਤੀ ਤੋਂ ਇੱਕ ਜਗ੍ਹਾ ਤੋਂ ਧਰਤੀ ਦੀ ਦੂਸਰੀ ਜਗ੍ਹਾ ਤੇ ਲੈ ਕੇ ਜਾਣਾ ਚਾਹੁੰਦਾ ਸੀ, ਪਰ ਅਸੀਂ ਇਜ਼ਰਾਈਲੀਆਂ ਤੋਂ ਵੀ ਉੱਤਮ ਆ, ਕਿਉਂਕਿ ਪਰਮੇਸ਼ਵਰ ਸਾਨੂੰ ਧਰਤੀ ਤੋਂ ਧਰਤੀ ਤੱਕ ਨਹੀਂ, ਪਰਮੇਸ਼ਵਰ ਤੁਹਾਨੂੰ ਧਰਤੀ ਤੋਂ ਸਵਰਗ ਤੱਕ ਲੈ ਕੇ ਜਾਣਾ ਚਾਹੁੰਦਾ ਹੈ।
ਆਮੇਨ। ਹਾਲੇਲੂਇਆ।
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 ਤੁਹਾਨੂੰ ਪਤਾ ਇਜ਼ਰਾਈਲੀਆਂ ਨੂੰ ਪਰਮੇਸ਼ਵਰ ਜਿੱਥੇ ਲੈ ਕੇ ਜਾਣਾ ਚਾਹੁੰਦਾ ਸੀ, ਉੱਥੇ ਉਹਨਾਂ ਵਾਸਤੇ ਦੁੱਧ ਤੇ ਸ਼ਹਿਦ ਦੀਆਂ
ਨਦੀਆਂ ਵਗਦੀਆਂ ਸੀ।
ਉੱਤਮ ਉੱਤਮ ਫਲ ਸੀ। ਪਤਾ ਨਾ ਜਦੋਂ ਬਾਰਾਂ ਜਾਣੇ ਗਏ ਕਨਾਨ ਦੀ ਖੋਜ ਕੱਢਣ, ਕਿੱਡੇ ਕਿੱਡੇ ਫਲ ਲੈ ਕੇ ਆਏ ਸੀ। ਉਹ ਡਾਂਗ ਤੇ ਰੱਖ ਕੇ ਲਿਆਏ ਸੀ, ਇੱਕ ਬੰਦਾ ਅੱਗੇ ਇੱਕ ਪਿੱਛੇ, ਡਾਂਗ ਦੇ ਉੱਤੇ ਉਹਨਾਂ ਨੇ ਉਹਦੇ ਫਲ ਲਟਕਾਏ ਹੋਏ ਸੀ ਕਿਉਂਕਿ ਉਹ ਬਹੁਤ ਭਾਰੀ ਸੀ। ਇਸਰਾਈਲੀਆਂ ਨੂੰ ਤਾਂ ਪ੍ਰਭੂ ਉੱਥੇ ਲੈ ਕੇ ਜਾਣਾ ਚਾਹੁੰਦਾ ਸੀ ਜਿੱਥੇ ਮਿਸਰ ਤੋਂ ਵੀ ਉੱਤਮ ਫਰੂਟ ਸੀ, ਅੱਛੇ ਫਰੂਟ ਸੀ, ਦੁੱਧ ਤੇ ਸ਼ਹਿਦ ਵਗਦਾ ਸੀ ਉੱਥੇ, ਔਰ ਬੜੀ ਅੱਛੀ ਜਗ੍ਹਾ ਸੀ ਉਹ। ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਰਮੇਸ਼ਵਰ ਮੈਨੂੰ ਤੇ ਤੁਹਾਨੂੰ ਉਸ ਤੋਂ ਵੀ ਉੱਤਮ ਸਥਾਨ ਤੇ ਲੈ ਕੇ ਜਾਣਾ ਚਾਹੁੰਦਾ ਹੈ ਜਿੱਥੇ ਨਾ ਭੁੱਖ ਲੱਗਣੀ ਆ ਨਾ ਪਿਆਸ ਲੱਗਣੀ ਆ, ਉੱਥੇ ਭੁੱਖ ਤੇ ਪਿਆਸ ਹੀ ਮਿਟ ਜਾਏਗੀ। ਉੱਥੇ ਤੁਹਾਨੂੰ ਖੰਜੂਰ ਨਹੀਂ ਰਜਾਉਣਗੇ। ਸਾਡਾ ਭੋਜਨ ਅੰਗੂਰ ਨਹੀਂ, ਤੁਹਾਡਾ ਭੋਜਨ ਅੰਜੀਰ ਨਹੀਂ, ਜਿੱਥੇ ਉਹ ਆਪ ਬਿਰਾਜਮਾਨ ਆ। ਜਦੋਂ ਤੁਸੀਂ ਪਰਮੇਸ਼ਵਰ ਦਾ ਦਰਸ਼ਨ ਕਰੋਗੇ, ਪਰਮੇਸ਼ਵਰ ਦਾ ਦਰਸ਼ਨ ਤੁਹਾਡੀ ਭੁੱਖ ਤੇ ਪਿਆਸ ਨੂੰ ਸਮਾਪਤ ਕਰੇਗਾ।